ਡਾਕਟਰ ਸਾਹਿਬ, ਜਿਵੇਂ ਕਿ brain stroke ਜਿਹੜਾ ਹੈ, ਅੱਜ ਮੈਨੂੰ ਲੱਗਦਾ ਹੈ ਕਿ ਬਹੁਤ ਹੀ ਭਾਰੀ ਤਾਦਾਦ 'ਚ ਜਿਹੜੇ ਨੇ ਲੋਕ ਨੇ ਇਹ ਪੀੜਿਤ ਹੋ ਰਹੇ ਨੇ ਇਸ ਪ੍ਰੋਬਲਮ ਨਾਲ ਔਰ ਬਹੁਤ ਜਲਦੀ ਜਲਦੀ ਇਹ ਚੀਜ਼ ਹੋ ਜਾਂਦੀ ਹੈ। ਪਹਿਲੇ ਤਾਂ ਸਾਡੇ ਦਰਸ਼ਕਾਂ ਨੂੰ ਦੱਸੋ ਕਿ ਇਹ brain stroke ਹੈ ਕੀ ਚੀਜ਼?
ਸਟ੍ਰੋਕ ਸੈਕਿੰਡ ਕਾਮਨ ਕਾਜ਼, ਦੂਜੇ ਨੰਬਰ ਦੀ ਸਖਤ ਬਿਮਾਰੀ ਹੈ ਹਾਰਟ ਅਟੈਕ ਤੋਂ ਬਾਅਦ।
ਜੀ।
ਔਰ ਇੱਕ ਨੰਬਰ ਤੇ ਹੈ ਕਿ ਜਿਹੜੀ ਕਿ ਬਾਅਦ 'ਚ ਬਹੁਤ ਜ਼ਿਆਦਾ ਤਕਲੀਫਾਂ ਪਰਿਵਾਰ ਵਾਸਤੇ ਤੇ ਮਰੀਜ਼ ਵਾਸਤੇ ਛੱਡ ਜਾਂਦੀ, ਕਿ ਮਰੀਜ਼ ਬਚ ਤਾਂ ਜਾਂਦਾ ਹੈ ਪਰ ਉਸ ਤੋਂ ਬਾਅਦ ਉਹ ਡਿਸੇਬਲ ਹੋ ਜਾਂਦਾ ਹੈ। ਕਿ ਜੇ ਸਟ੍ਰੋਕ ਨੂੰ ਪਹਿਲਾਂ ਹੀ ਪਛਾਣ ਲਿਆ ਜਾਏ ਤਾਂ ਸਾਡੇ ਕੋਲ ਇਹੋ ਜਿਹੀ ਟਰੀਟਮੈਂਟ ਹੈ ਜਿਹਦੇ ਨਾਲ ਕਿ ਅਸੀਂ ਪੂਰਾ ਹੰਡਰਡ ਪਰਸੈਂਟ, ਕਾਫੀ ਹੱਦ ਤੱਕ ਨੱਬੇ ਪਰਸੈਂਟ ਪੇਸ਼ੈਂਟ ਚੰਗੀ ਤਰ੍ਹਾਂ ਠੀਕ ਔਰ ਜਲਦੀ ਠੀਕ ਕਰ ਸਕਦੇ ਹਾਂ। ਔਰ ਉਹਦੇ ਵਾਸਤੇ ਬੜੀਆਂ ਸਹੂਲਤਾਂ ਸਾਡੇ ਕੋਲ ਅੱਜ ਹੈਗੀਆਂ, ਬੜੀਆਂ ਅੱਛੀਆਂ ਦਵਾਈਆਂ ਹੈਗੀਆਂ। ਤਿੰਨ ਘੰਟੇ 'ਚ ਟੀਕਾ ਲੱਗ ਜਾਂਦਾ, ਜਿਹਨੂੰ ਅਸੀਂ ਕਹਿੰਦੇ ਥ੍ਰੋਮਬੋਲਾਈਸਿਸ ਜਿਹੜਾ ਕਿ ਤੀਹ ਚਾਲੀ ਹਜ਼ਾਰ ਰੁਪਏ ਦੇ ਵਿੱਚ ਇਲਾਜ ਹੋ ਜਾਂਦਾ ਹੈ।
ਜੀ, ਹੂੰ
ਔਰ ਜੇ ਤਿੰਨ ਘੰਟਿਆਂ 'ਚ ਟੀਕਾ ਲੱਗੇ ਤੇ ਜਿਹਨੂੰ ਥ੍ਰੋਮਬੋਲਾਈਸਿਸ ਲਗਾ ਦਈਏ ਤੇ ਮਰੀਜ਼ ਠੀਕ ਹੋ ਕੇ ਘਰ ਚਲਾ ਜਾਂਦਾ ਤਿੰਨ ਦਿਨ ਦੇ ਵਿੱਚ, ਜਿਹਦੇ 'ਚ ਨਾ ਕੋਈ ਡਿਸੇਬਿਲਿਟੀ ਰਹੀ, ਨਾ ਕੋਈ ਖਰਚੇ ਰਹੇ।
ਓਕੇ।
ਔਰ ਪੰਜਾਬ ਗੌਰਮੈਂਟ ਦੀ ਪਾਲਿਸੀ ਹੈ ਸਿਵਲ ਹਸਪੀਟਲ ਦੇ ਵਿੱਚ ਕਿ ਇੰਜੈਕਸ਼ਨ ਫ੍ਰੀ ਦਿੱਤਾ ਜਾਊਗਾ, ਤਾਂ ਕਿੰਨਾ ਵੱਡਾ ਫਾਇਦਾ ਹੈ।
ਹੂੰ
ਇੱਥੇ ਦਿਮਾਗ ਦੀ ਨਾੜੀ ਬੰਦ ਹੋ ਕੇ ਇਹ ਏਰੀਆ ਡੈਮੇਜ ਹੋ ਗਿਆ, ਇਹ ਏਰੀਆ ਡੈਮੇਜ ਹੋ ਗਿਆ, ਇਹ ਸੱਜਾ ਪਾਸਾ ਹੈ, ਸੱਜਾ ਪਾਸੇ ਦੇ ਨਾਲ ਖੱਬਾ ਪਾਸਾ ਮਾਰਿਆ ਜਾਏਗਾ।
ਠੀਕ ਹੈ। ਓਕੇ।
ਜੇ ਖੱਬੇ ਪਾਸੇ ਹੋਏ ਸੱਜਾ ਪਾਸਾ ਵੀ ਮਾਰਿਆ ਜਾਏਗਾ, ਨਾ ਮਰੀਜ਼ ਸਮਝੇਗਾ ਨਾ ਬੋਲੇਗਾ। ਤੁਸੀਂ ਸੋਚਦੇ ਪਏ ਬੇਹੋਸ਼ ਹੈ, ਬੇਹੋਸ਼ ਨਹੀਂ ਹੈ, ਪਰ ਇਹਨੂੰ ਅਫੇਜ਼ੀਆ ਜਾਂ ਬੋਲਣ ਦੀ ਸ਼ਕਤੀ ਖਤਮ ਹੋ ਗਈ। ਪਰ ਜੇ ਛੋਟਾ ਹੈਮਰੇਜ ਹੈ ਤਾਂ ਅਸੀਂ ਉਹਦਾ ਇਲਾਜ ਮੈਡੀਸਨ ਨਾਲ ਕਰ ਲੈਂਦੇ ਹਾਂ। ਜੇ ਵੱਡਾ ਹੈ ਤਾਂ ਕਲੌਟ ਨੂੰ ਕੱਢ ਦਿੱਤਾ ਜਾਂਦਾ ਹੈ, ਕਿਸੇ ਤਰੀਕੇ ਨਾਲ ਸਰਜਰੀ ਕਰਕੇ ਉਹਨੂੰ ਵੀ ਬਚਾ ਲਿਆ ਜਾਂਦਾ ਹੈ।
ਹੂੰ ਓਕੇ। ਜੀ।
ਔਰ ਬਹੁਤ ਹੀ ਜ਼ਿਆਦਾ ਹੋ ਜਾਏ ਤਾਂ ਫਿਰ ਕਈ ਵਾਰ ਖਤਰਨਾਕ ਵੀ ਹੋ ਜਾਂਦਾ ਹੈ। ਅੱਜ ਕੱਲ੍ਹ ਪਤਾ ਨਹੀਂ ਕੀ ਹੋਇਆ ਕਿ ਸਾਡੇ ਕੋਲ ਸੱਤ ਤੋਂ ਅੱਠ ਮਰੀਜ਼ ਤਾਂ ਹੁਣ ਵੀ ਪਏ ਨੇ ਜਿਹੜੇ ਯੰਗ ਸਟ੍ਰੋਕ ਦੇ ਨੇ, ਜਿਹੜੇ ਕਿ ਪੰਤਾਲੀ ਸਾਲ ਤੋਂ ਘੱਟ ਨੇ ਜਾਂ ਪੰਜਾਹ ਸਾਲ ਤੋਂ ਘੱਟ ਨੇ।
ਹੂੰ ਓਕੇ। ਹੂੰ
ਜੇ ਪੰਜਾਹ ਸਾਲ ਤੋਂ ਘੱਟ ਬੰਦਾ ਹੋ ਗਿਆ ਤਾਂ ਉਹਦਾ ਕੀ ਰਹਿ ਗਿਆ?
ਹੂੰ
ਜੇ ਚਲੋ ਅੱਸੀ ਸਾਲ ਦੇ ਬਾਬਾ ਜੀ ਹੈ ਤਾਂ ਚਲੋ ਸੇਵਾ ਕਰ ਲਾਂਗੇ, ਅਤੇ ਜੇ ਯੰਗ ਨੂੰ ਹੋ ਗਿਆ ਤਾਂ ਫਿਰ ਕੀ ਕਰਾਂਗੇ?
ਹੂੰ ਹੂੰ
ਫੈਮਿਲੀ ਬਰਬਾਦ, ਬੱਚੇ ਬਰਬਾਦ, ਔਰ ਮਤਲਬ ਤਬਾਹੀ ਤਬਾਹੀ ਹੈ।
ਤੇ ਫਿਰ ਕੀ ਧਿਆਨ ਰੱਖਣ ਦੀ ਲੋੜ ਹੈ ਕਿ ਪਹਿਲੇ ਤਾਂ ਜੀ ਇਹ ਅਟੈਕ ਜਾਂ ਆਏ ਨਾ ਸਟ੍ਰੋਕ ਦਾ?
ਹਾਂ, ਕਾਫੀ ਕਾਫੀ ਰਿਸਕ ਫੈਕਟਰ ਨੇ।
ਹੂੰ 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 ਆਪਣੇ ਹੈਲਥ ਸੈਗਮੈਂਟ 'ਚ ਅੱਜ ਅਸੀਂ ਗੱਲ ਕਰਾਂਗੇ brain stroke ਦੀ। ਕੀ ਹੈ brain stroke ਔਰ ਇਸ ਦਾ ਇਲਾਜ ਕੀ ਹੈ ਔਰ ਕੀ ਸਾਵਧਾਨੀ ਵਰਤਣੀਆਂ ਚਾਹੀਦੀਆਂ ਅਗਰ ਖੁਦਾ ਨਾ ਖਾਸਤਾ ਕਿਸੇ ਨੂੰ ਇਹ ਪ੍ਰੋਬਲਮ ਆ ਜਾਂਦੀ ਹੈ। ਤੇ ਅੱਜ ਸਾਡੇ ਨਾਲ ਗੱਲਬਾਤ ਕਰਨ ਲਈ ਮੌਜੂਦ ਨੇ ਡਾਕਟਰ ਓਪੀ ਅਰੋੜਾ, ਜੋ ਕਿ ਅਰੋੜਾ ਨਿਊਰੋ ਸੈਂਟਰ ਦੇ ਐਮਡੀ ਨੇ। ਡਾਕਟਰ ਸਾਹਿਬ, ਸਵਾਗਤ ਤੁਹਾਡਾ ਬਹੁਤ-ਬਹੁਤ। ਡਾਕਟਰ ਸਾਹਿਬ, ਜਿਵੇਂ ਕਿ brain stroke ਜਿਹੜਾ ਹੈ, ਅੱਜ ਮੈਨੂੰ ਲੱਗਦਾ ਹੈ ਕਿ ਬਹੁਤ ਹੀ ਭਾਰੀ ਤਾਦਾਦ 'ਚ ਜਿਹੜੇ ਨੇ ਲੋਕ ਨੇ ਇਹ ਪੀੜਿਤ ਹੋ ਰਹੇ ਨੇ ਇਸ ਪ੍ਰੋਬਲਮ ਨਾਲ ਔਰ ਬਹੁਤ ਜਲਦੀ ਜਲਦੀ ਇਹ ਚੀਜ਼ ਹੋ ਜਾਂਦੀ ਹੈ। ਪਹਿਲੇ ਤਾਂ ਸਾਡੇ ਦਰਸ਼ਕਾਂ ਨੂੰ ਦੱਸੋ ਕਿ ਇਹ brain stroke ਹੈ ਕੀ ਚੀਜ਼?
ਮੈਡਮ, ਪਹਿਲਾਂ ਤਾਂ ਮੈਂ ਬਹੁਤ ਧੰਨਵਾਦ ਕਰਾਂਗਾ ਤੁਹਾਡੀ ਚੈਨਲ ਦਾ, A M P M Punjab channel, ਜਿਹੜੀ ਕਿ ਲੋਕਾਂ ਨੂੰ ਔਰ ਦਰਸ਼ਕਾਂ ਨੂੰ ਸਮਝਾਉਂਦੀ ਹੈ ਜਿਹੜੀ ਕਿ ਬਿਮਾਰੀਆਂ ਦਾ ਕੀ ਬਿਮਾਰੀਆਂ ਨੇ, ਕਿਵੇਂ ਇਲਾਜ ਕਰੀਏ, ਟਾਈਮ ਸਿਰ ਪਹੁੰਚੀਏ ਔਰ ਠੀਕ ਹੋ ਜਾਈਏ। ਪਰ ਸਟ੍ਰੋਕ ਜਿਹੜਾ ਅਧਰੰਗ ਹੈ, ਇਸ ਤੋਂ ਪਹਿਲਾਂ ਮੈਂ ਕੀ ਦੱਸਾਂ ਕਿਵੇਂ ਹੁੰਦਾ ਹੈ। ਸਟ੍ਰੋਕ ਸੈਕਿੰਡ ਕਾਮਨ ਕਾਜ਼, ਦੂਜੇ ਨੰਬਰ ਦੀ ਸਖਤ ਬਿਮਾਰੀ ਹੈ ਹਾਰਟ ਅਟੈਕ ਤੋਂ ਬਾਅਦ।
ਜੀ।
ਔਰ ਇੱਕ ਨੰਬਰ 'ਤੇ ਹੈ ਕਿ ਜਿਹੜੀ ਕਿ ਬਾਅਦ 'ਚ ਬਹੁਤ ਜ਼ਿਆਦਾ ਤਕਲੀਫਾਂ ਪਰਿਵਾਰ ਵਾਸਤੇ ਅਤੇ ਮਰੀਜ਼ ਵਾਸਤੇ ਛੱਡ ਜਾਂਦੇ, ਕਿ ਮਰੀਜ਼ ਬਚ ਤਾਂ ਜਾਂਦਾ ਹੈ ਪਰ ਉਸ ਤੋਂ ਬਾਅਦ ਉਹ ਡਿਸੇਬਲ ਹੋ ਜਾਂਦਾ ਹੈ। ਕਦੇ ਉਹਦਾ ਪਾਸਾ ਮਾਰਿਆ ਗਿਆ, ਕਦੇ ਉਹਨੂੰ ਚੱਲਣ 'ਚ ਤਕਲੀਫ ਹੈ, ਫੈਮਿਲੀ ਸਾਰੀ ਉਹਦੇ 'ਤੇ ਲੱਗੀ ਹੈ, ਡਿਸੇਬਿਲਿਟੀ ਦੀ ਵੈਲਿਊ ਹੀ ਨਹੀਂ ਹੈ।
ਹੂੰ
ਅਮੈ ਅਮੈਰੀਕਾ 'ਚ ਤਾਂ ਕਾਊਂਟ ਕਰਦੇ ਹੈ ਕਿ ਕਿੰਨੇ ਮੈਨ ਆਵਰਸ ਗਏ, ਕਿੰਨੇ ਹੀ ਤਕਲੀਫਾਂ ਹੋਈਆਂ। ਇਹਦੇ ਨਾਲ ਕਾਫੀ ਡੈਮੇਜ ਹੁੰਦਾ ਔਰ ਮਰੀਜ਼ ਵਿਚਾਰਾ ਜਿਹਦੀ ਜਿਹੜਾ ਕੰਮ ਕਰਦਾ। ਮੈਨੂੰ ਜੇ ਤੁਸੀਂ ਦੇਖ ਲਿਆ ਤਾਂ ਦੋ ਪੇਸ਼ੈਂਟ ਦਿਖਾਤੇ ਨੇ ਕਿ ਜਿਹਦੇ ਵਿੱਚ ਕਿ ਯੰਗ ਬੰਦਾ ਅਧਰੰਗ ਨਾਲ ਮਾਰਿਆ ਗਿਆ, ਇੱਕ ਅਧਰੰਗ ਹੋ ਗਿਆ, ਦੂਜਾ ਅਧਰੰਗ ਹੋ ਗਿਆ, ਉਹਨੇ ਖਿਆਲ ਨਹੀਂ ਰੱਖਿਆ, ਜੋ ਵੀ ਹੈ ਸਾਨੂੰ ਨਹੀਂ ਪਤਾ, ਉਹਦਾ ਪਤਾ ਕਰਦੇ ਪਏ ਆ, ਪਰ ਉਹ ਡਿਸੇਬਲ ਹੋ ਗਿਆ।
ਹੂੰ ਹੂੰ
ਅੱਛਾ, ਫੈਮਿਲੀ ਪ੍ਰੋਬਲਮਸ ਹੋ ਗਈ, ਬੱਚੇ ਉਹਦੇ ਹੁਣ ਪਰਿਵਾਰ ਸੰਭਾਲਣ ਵਾਲੇ ਨਹੀਂ ਹੈ।
ਜੀ,
ਇੱਕ ਯੰਗ ਬੰਦਾ ਕਮਾਉਣ ਵਾਲਾ ਸੀਗਾ, ਉਹੀ ਰਹਿ ਗਿਆ, ਠੀਕ ਵੀ ਹੋ ਗਿਆ, ਹਸਪਤਾਲ ਤੋਂ ਚਲਾ ਵੀ ਗਿਆ, ਫਿਰ ਉਹ ਦੁਬਾਰਾ ਆਪਣੀ ਕੇਅਰ ਨਹੀਂ ਕਰ ਪਾਇਆ, ਪਰਿਵਾਰ ਰੁਲ ਗਿਆ ਅਤੇ ਕਿੰਨੀ ਡਿਸੇਬਿਲਿਟੀ ਵੱਡੀ ਹੋ ਗਈ।
ਜੀ।
Number one. Number two, ਇਸ ਵਾਸਤੇ ਮੈਂ ਦੱਸਣਾ ਚਾਹੁੰਦਾ ਹਾਂ ਕਿ ਜੇ ਸਟ੍ਰੋਕ ਨੂੰ ਪਹਿਲਾਂ ਹੀ ਪਛਾਣ ਲਿਆ ਜਾਏ ਤਾਂ ਸਾਡੇ ਕੋਲ ਇਹੋ ਜਿਹੀ ਟਰੀਟਮੈਂਟ ਹੈ ਜਿਹਦੇ ਨਾਲ ਕਿ ਅਸੀਂ ਪੂਰਾ ਹੰਡਰਡ ਪਰਸੈਂਟ, ਕਾਫੀ ਹੱਦ ਤੱਕ ਨੱਬੇ ਪਰਸੈਂਟ ਪੇਸ਼ੈਂਟ ਚੰਗੀ ਤਰ੍ਹਾਂ ਠੀਕ ਔਰ ਜਲਦੀ ਠੀਕ ਕਰ ਸਕਦੇ ਹਾਂ। ਔਰ ਉਹਦੇ ਵਾਸਤੇ ਬੜੀਆਂ ਸਹੂਲਤਾਂ ਸਾਡੇ ਕੋਲ ਅੱਜ ਹੈਗੀਆਂ, ਬੜੀਆਂ ਅੱਛੀਆਂ ਦਵਾਈਆਂ ਹੈਗੀਆਂ। ਸਟ੍ਰੋਕ ਦੇ ਵਿੱਚ ਕੀ ਹੈ ਕਿ ਦਿਮਾਗ ਦੀ ਜਿੱਦਾਂ ਵੀ ਸਰਕੂਲੇਸ਼ਨ ਜਾਂ ਖੂਨ ਦਾ ਦੌਰਾ ਕਿਸੇ ਪਾਸੇ ਨੂੰ, ਜਿਵੇਂ ਜ਼ਮੀਨ ਸੁੱਕ ਜਾਂਦੀ ਹੈ, ਨਾਲਾ ਸੁੱਕ ਜਾਏ, ਤਾਂ ਦਿਮਾਗ ਦਾ ਹਿੱਸਾ ਸੁੱਕ ਜਾਂਦਾ ਹੈ ਜਾਂ ਉਹਦੀ ਜਿਹੜੀ ਦਿਮਾਗ ਦੀ ਸ਼ਕਤੀ ਕਰਨ ਕੰਮ ਕਰਨ ਜੋਗੀ ਨਹੀਂ ਰਹਿੰਦੀ, ਤਾਂ ਇਹਨੂੰ ਸਟ੍ਰੋਕ ਕਹਿੰਦੇ ਆ। ਸਟ੍ਰੋਕ ਚਾਹੇ ਆਰਟਰੀ ਦਾ ਹੋਏ, ਵੀਨਸ ਦਾ ਹੋਏ, ਹੋਰ ਕਈ ਤਰ੍ਹਾਂ ਦੇ ਸਟ੍ਰੋਕ ਨੇ, ਮਲਟੀਪਲ ਸਟ੍ਰੋਕਸ ਨੇ, ਪਰ ਯੂਜੂਅਲੀ ਆਪਾਂ ਅਧਰੰਗ ਨੂੰ ਹੀ ਸਟ੍ਰੋਕ ਲੈ ਕੇ ਚੱਲਦੇ ਹਾਂ ਕਿ ਸੱਜਾ ਮਾਰਿਆ ਗਿਆ, ਖੱਬਾ ਮਾਰਿਆ ਗਿਆ, ਬੋਲਿਆ ਨਹੀਂ ਜਾਂਦਾ। ਤਾਂ ਮੈਂ ਨਹੀਂ, ਪਹਿਲਾਂ ਤਾਂ ਮੈਂ ਇਹ ਦੱਸ ਦਿਆਂ ਕਿ ਸਟ੍ਰੋਕ ਦੇ ਵਿੱਚ ਚਾਰ ਪੰਜ ਕਾਰਨ ਲੋਕਾਂ ਨੂੰ ਪਤਾ ਹੋਣੇ ਚਾਹੀਦੇ ਨੇ ਕਿ ਜਿਸ ਤਰ੍ਹਾਂ ਕਿ ਹੱਥ ਕਮਜ਼ੋਰ ਹੋ ਰਿਹਾ, ਨੰਬ ਹੋ ਰਿਹਾ, ਜ਼ਬਾਨ ਜ਼ਬਾਨ ਜਾਂ ਮੂੰਹ ਬੇੜਾ ਟੇਢਾ ਹੋ ਰਿਹਾ ਜਾਂ ਜ਼ਬਾਨ ਥਥਲਾ ਰਹੀ ਹੈ, ਤਾਂ ਪਹਿਲਾਂ ਸਟ੍ਰੋਕ ਦਾ ਸੋਚੋ, ਜਲਦੀ ਤੋਂ ਜਲਦੀ ਸਟ੍ਰੋਕ ਸੈਂਟਰ ਲੈ ਜਾਓ।
ਉਹਦੇ ਪਿੱਛੇ ਡਾਕਟਰ ਸਾਹਿਬ ਕਾਰਨ ਕੀ ਹੁੰਦਾ ਹੈ ਕਿ ਉਹ ਹੂੰ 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 ਜੀ ਹੂੰ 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 ਹੂੰ
ਤਿੰਨ ਘੰਟੇ 'ਚ ਟੀਕਾ ਲੱਗ ਜਾਂਦਾ, ਜਿਹਨੂੰ ਅਸੀਂ ਕਹਿੰਦੇ ਥ੍ਰੋਮਬੋਲਾਈਸਿਸ, ਜਿਹੜਾ ਕਿ ਤੀਹ ਚਾਲੀ ਹਜ਼ਾਰ ਰੁਪਏ ਦੇ ਵਿੱਚ ਇਲਾਜ ਹੋ ਜਾਂਦਾ ਹੈ।
ਜੀ ਹੂੰ
ਔਰ ਜੇ ਤਿੰਨ ਘੰਟਿਆਂ 'ਚ ਟੀਕਾ ਲੱਗੇ ਤੇ ਜਿਹਨੂੰ ਥ੍ਰੋਮਬੋਲਾਈਸਿਸ ਲਗਾ ਦਈਏ ਤੇ ਮਰੀਜ਼ ਠੀਕ ਹੋ ਕੇ ਘਰ ਚਲਾ ਜਾਂਦਾ ਤਿੰਨ ਦਿਨ ਦੇ ਵਿੱਚ, ਜਿਹਦੇ 'ਚ ਨਾ ਕੋਈ ਡਿਸੇਬਿਲਿਟੀ ਰਹੀ, ਨਾ ਕੋਈ ਖਰਚੇ ਰਹੇ।
ਓਕੇ
ਔਰ ਪੰਜਾਬ ਗੌਰਮੈਂਟ ਦੀ ਪਾਲਿਸੀ ਹੈ ਸਿਵਲ ਹਸਪੀਟਲ ਦੇ ਵਿੱਚ ਕਿ ਇੰਜੈਕਸ਼ਨ ਫ੍ਰੀ ਦਿੱਤਾ ਜਾਊਗਾ, ਤਾਂ ਕਿੰਨਾ ਵੱਡਾ ਫਾਇਦਾ ਹੈ।
ਹੂੰ
ਪਰ ਜੇ ਲੋਕਾਂ ਨੂੰ ਅਵੇਅਰਨੈਸ ਹੋਏ, ਪਰ ਇਹਦੇ ਵਿੱਚ ਪ੍ਰੈਫਰੇਬਲੀ ਤਿੰਨ ਘੰਟੇ, ਵੱਧ ਤੋਂ ਵੱਧ ਚਾਰ ਸਾਢੇ ਚਾਰ ਘੰਟੇ ਟੀਕਾ ਲੱਗ ਜਾਣਾ ਚਾਹੀਦਾ ਹੈ। ਪਰ ਜੇ ਪੇਸ਼ੈਂਟ ਲੇਟ,
ਔਰ ਡਾਕਟਰ ਸਾਹਿਬ, ਜਿਵੇਂ ਤੁਸੀਂ ਕਿਹਾ ਵੀ ਤਿੰਨ ਜਿਹੜਾ ਘੰਟੇ ਦੇ ਵਿੱਚ ਵਿੱਚ ਪਹੁੰਚ ਜਾਣਾ ਚਾਹੀਦਾ, ਤੇ ਜੀ, ਤੇ ਉਹ ਉਹ ਕੀ ਸਿੰਪਟਮਸ ਹੁੰਦੇ ਨੇ ਫਿਰ ਇੱਕਦਮ ਪਹਿਚਾਨੋ ਤੇ ਤਿੰਨ ਘੰਟੇ ਦੇ ਵਿੱਚ ਪਹੁੰਚ ਜਾਓ?
ਇਹ ਵਿੰਡੋ ਪੀਰੀਅਡ ਹੈ।
ਕਿਉਂਕਿ ਕਈ ਵਾਰ ਤਾਂ ਸਟ੍ਰੋਕ 'ਚ ਬੰਦੇ ਨੂੰ ਪਤਾ ਹੀ ਨਹੀਂ ਲੱਗਦਾਗਾ ਕਿ ਹੂੰ ਹੂੰ
ਬਸ ਮੈਂ ਨਹੀਂ, ਇਹ ਗੱਲ ਹੈ ਕਿ ਲੋਕਾਂ ਨੂੰ ਅਸੀਂ ਜਾਣਕਾਰੀ ਤੁਹਾਡੀ ਚੈਨਲ ਦੇ ਥਰੂ ਦੇ ਰਹੇ ਹਾਂ, ਥੋੜ੍ਹੇ ਜਿਹੇ ਸਿੰਪਟਮਸ ਦੱਸ ਰਹੇ ਹਾਂ ਕਿ ਇਹ ਚੀਜ਼ਾਂ ਪਤਾ ਲੱਗੀਆਂ, ਫਟ ਡਾਕਟਰ ਨੂੰ ਮਿਲੋ, ਡਾਕਟਰ ਨੇ ਸਕੈਨ ਕਰਨਾ।
ਹੂੰ
ਸਟ੍ਰੋਕ ਦੋ ਤਰ੍ਹਾਂ ਦਾ ਹੁੰਦਾ ਹੈ, ਇੱਕ ਤਾਂ ਨਾੜੀ ਬੰਦ ਹੋ ਜਾਣਾ ਜਾਂ ਨਾੜੀ ਫਟ ਜਾਣਾ।
ਓਕੇ ਓਕੇ
ਜਿਹੜਾ ਨਾੜੀ ਫਟਣ ਦੀ ਬਿਮਾਰੀ ਹੈ, ਉਹ ਯੂਜੂਅਲੀ ਬਲੱਡ ਪ੍ਰੈਸ਼ਰ ਕਰਕੇ ਹੁੰਦੀ ਹੈ, ਉਹਦਾ ਇਲਾਜ ਡਿਫਰੈਂਟ ਹੁੰਦਾ ਹੈ।
ਓਕੇ।
ਇਸਕੀਮਿਕ ਸਟ੍ਰੋਕ ਜ਼ਿਆਦਾ ਹੈ, ਜਿਹਦੇ 'ਚ ਕਿ ਫਟਾਫਟ ਟੀਕਾ ਦਿਓ, ਮਰੀਜ਼ ਠੀਕ ਹੋ ਗਿਆ।
ਅੱਛਾ, ਦੋ ਤਰ੍ਹਾਂ ਦੇ ਤੁਸੀਂ ਦੱਸੇ, ਇੱਕ ਤਾਂ ਜਿਹੜੀ ਨਾੜੀ ਫਟ ਜਾਂਦੀ ਹੈ, ਹੈਮ ਹੈਮਰਾਲਜਿਕ, ਓਕੇ, ਔਰ ਦੂਸਰਾ ਜਿਹੜਾ ਹੈ ਤੁਸੀਂ ਦੱਸੇ ਉਹ ਉਹਦੇ ਚ ਕੀ ਹੁੰਦਾ ਹੈ?
ਹੈਮਰੇਜਿਕ ਹੈ, ਉਹਨੂੰ ਹੈਮਰੇਜਿਕ ਸਟ੍ਰੋਕ ਕਹਿੰਦੇ ਆ। ਇਸਕੀਮਿਕ ਸਟ੍ਰੋਕ ਹੈ ਉਹ ਜਿਹਦੇ ਨਾੜੀ, ਉਹ ਆਹ ਦੇਖੋ, ਮੈਂ ਤੁਹਾਨੂੰ ਨਾੜੀਆਂ ਦਿਖਾਉਂਦਾ।
ਜੀ।
ਆਹ ਨਾੜੀ ਮੈਂ ਤੁਹਾਨੂੰ ਦਿਖਾ ਰਿਹਾ।
ਹਾਂਜੀ ਹਾਂਜੀ।
ਜੇ ਕੋਈ ਵੀ ਨਾੜੀ ਦੇ ਵਿੱਚ ਕਲੌਟ ਆ ਗਿਆ ਥੱਲੋਂ ਦੀ, ਜਿਵੇਂ ਹਾਰਟ ਦੇ ਵਿੱਚ ਹਾਰਟ ਦਾ ਆ ਜਾਂਦਾ ਤੇ ਹਾਰਟ ਅਟੈਕ ਹੋ ਜਾਂਦਾ, ਉਸੇ ਤਰ੍ਹਾਂ ਇਹ ਨਾੜੀ ਚੋਂ ਕਲੌਟ ਨਿਕਲਿਆ, ਕਿਤੋਂ ਵੀ ਆਇਆ ਬਾਡੀ ਚੋਂ ਔਰ ਇੱਥੇ ਜੰਮ ਗਿਆ।
ਓਕੇ ਓਕੇ ਹੂੰ ਹੂੰ ਹੂੰ
ਤਾਂ ਫਿਰ ਉਹਦੇ ਨਾਲ ਅੱਗੇ ਚੱਲੀਏ ਤਾਂ ਆਹ ਦਿਮਾਗ,
ਓਕੇ। ਇਹ ਕਿਸੇ ਵੀ ਪਾਰਟ 'ਚ ਹੋ ਸਕਦਾ ਹੈ ਜਾਂ ਇਹ brain 'ਚ?
ਨਹੀਂ ਨਹੀਂ ਦਿਮਾਗ ਦੱਸ, ਇਹ ਇੱਥੇ ਦਿਮਾਗ ਦੀ ਨਾੜੀ ਬੰਦ ਹੋ ਕੇ ਇਹ ਏਰੀਆ ਡੈਮੇਜ ਹੋ ਗਿਆ, ਇਹ ਏਰੀਆ ਡੈਮੇਜ ਹੋ ਗਿਆ।
ਓਕੇ, ਠੀਕ ਹੈ। ਓਕੇ
ਇਹ ਸੱਜਾ ਪਾਸਾ ਹੈ, ਸੱਜਾ ਪਾਸੇ ਦੇ ਨਾਲ ਖੱਬਾ ਪਾਸਾ ਮਾਰਿਆ ਜਾਏਗਾ। ਜੇ ਖੱਬੇ ਪਾਸੇ ਹੋਏ, ਸੱਜਾ ਪਾਸਾ ਵੀ ਮਾਰਿਆ ਜਾਏਗਾ। ਨਾ ਮਰੀਜ਼ ਸਮਝੇਗਾ, ਨਾ ਬੋਲੇਗਾ। ਤੁਸੀਂ ਸੋਚਦੇ ਪਏ ਬੇਹੋਸ਼ ਹੈ, ਬੇਹੋਸ਼ ਨਹੀਂ ਹੈ, ਪਰ ਇਹਨੂੰ ਅਫੇਜ਼ੀਆ ਜਾਂ ਬੋਲਣ ਦੀ ਸ਼ਕਤੀ ਖਤਮ ਹੋ ਗਈ, ਸੁਣਨ ਦੀ ਸ਼ਕਤੀ ਖਤਮ ਹੋ ਗਈ।
ਓਕੇ।
ਅਧਰੰਗ ਇੱਥੋਂ ਦਾ ਵੀ ਹੈ। ਜੇ ਆ ਮੇਰੇ ਕੋਲ ਇੱਕ brain ਪਿਆ, ਕਈਆਂ ਦਾ ਅਧਰੰਗ ਇੱਥੇ ਹੋ ਜਾਂਦਾ ਤਾਂ ਉਹਨੂੰ ਨਾ ਅੱਧੇ ਪਾਸੇ ਦਿਖਣਾ ਸ਼ੁਰੂ ਨਹੀਂ ਹੁੰਦਾ।
ਹੂੰ ਹੂੰ
ਜੇ ਸਿੱਧਾ ਚੱਲੇ ਤੇ ਟੱਕਰ ਵੀ ਮਾਰ ਸਕਦਾ, ਅੱਧੇ ਬਿਲਕੁਲ ਸਟ੍ਰੇਟ ਚੱਲੇ ਤਾਂ।
ਓਕੇ।
ਇਹ ਆਕਸੀਪੀਟਲ ਇਨਫਾਰਕਟ ਹੋ ਗਿਆ।
ਹੂੰ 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 ਹੂੰ
ਹੁਣ ਉੱਪਰ ਇੱਕ ਮਰੀਜ਼ ਪਿਆ ਹੈ ਕਿ ਜਿਹਦਾ ਇੱਥੇ ਏਰੀਆ ਜਿੱਥੇ ਕਿ ਸ਼ਰਾਬ ਅਸਰ ਕਰਦੀ ਹੈ, ਉਹਨੂੰ ਇਹ ਨਹੀਂ ਕਿ ਇੰਬੈਲੈਂਸ ਹੋ ਗਿਆ, ਚੱਲਦਾ ਇਸ ਤਰ੍ਹਾਂ ਚੱਲਦਾ, ਉਹਨੂੰ ਇੰਬੈਲੈਂਸ ਹੋ ਗਿਆ, ਉਹ ਸ਼ਰਾਬੀਆਂ ਵਾਂਗੂ ਹੈ, ਦਾਖਲ ਪਿਆ, ਬੈਠੋ, ਪੈਰ ਚੱਕਦਾ, ਬਿਲਕੁਲ ਠੀਕ ਲੱਗਦਾ, ਪਰ ਖੜਾ ਹੋ ਹੀ ਨਹੀਂ ਪਾਉਂਦਾ।
ਹੂੰ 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 ਓਕੇ। ਹੂੰ ਹੂੰ ਓਕੇ।
ਔਰ ਇਹ ਸੋਚੋ ਕਿ ਅੱਧੇ ਪਾਸੇ ਦਾ ਸ਼ਰਾਬੀ ਬਿਨਾਂ ਸ਼ਰਾਬ ਤੋਂ ਹੋ ਗਿਆ।
ਹੂੰ ਹੂੰ ਹੂੰ
ਤਾਂ ਹਰ ਜਗ੍ਹਾ 'ਤੇ brain ਦਾ ਕਿੱਥੇ ਇੱਥੇ ਮੈਮਰੀ ਦਿਮਾਗ ਹੈ, ਯਾਦਦਾਸ਼ਤ ਹੈ, ਤੇ ਜੇ ਇੱਥੇ ਹੋ ਜੇ ਤੇ ਯਾਦਦਾਸ਼ਤ ਇਫੈਕਟ ਪੈ ਜਾਂਦਾ।
ਓਕੇ। ਹੂੰ ਹੂੰ
ਇਹ ਕਈ ਵਾਰ ਇੱਥੇ ਹੈ, ਸਾਨੂੰ ਪਤਾ ਹੀ ਨਹੀਂ ਲੱਗਦਾ ਕਿੱਥੇ ਬੈਠੇ ਆ, ਕੌਣ ਬੈਠੇ ਆ, ਕਿਵੇਂ ਬੈਠੇ ਆ। ਤਾਂ ਦਿਮਾਗ ਦੇ ਡਿਫਰੈਂਟ ਡਿਫਰੈਂਟ ਏਰੀਆਜ਼ ਨੇ ਔਰ ਉਹ ਮੈਂ ਆਪਣੀ ਫੋਟੋ ਦੇ ਵਿੱਚ ਤੁਹਾਨੂੰ ਦਿਖਾ ਰਿਹਾ, ਕੰਨ ਦਾ ਏਰੀਆ ਕਿਹੜਾ, ਦਿਮਾਗ ਦਾ ਏਰੀਆ ਕਿਹੜਾ, ਅੱਖ ਦਾ ਕਿਹੜਾ ਹੈ, ਜਿਹਦੇ ਤੇ ਕਿ ਹਾਂ ਜਿੱਥੇ ਦਿਮਾਗ ਦੇ ਵਿੱਚ ਹਰ ਚੀਜ਼ ਆਇਡੈਂਟੀਫਾਈਡ ਹੈ, ਤਾਂ ਹਰ ਜਗ੍ਹਾ ਦਿਮਾਗ ਦਾ ਸੈਂਟਰ ਹੈ, ਤਾਂ ਉਸ ਤਰ੍ਹਾਂ ਦਾ ਅਧਰੰਗ ਹੋ ਗਿਆ।
ਹੂੰ ਹੂੰ ਮਤਲਬ ਜਿਹੜੇ ਪਾਰਟ 'ਚ ਜਿੱਥੇ ਕਲੋਟ ਹੋਇਆ ਔਰ ਉੱਥੇ ਹੀ। ਓਕੇ ਓਕੇ। ਹੂੰ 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 ਓਕੇ।
ਤੇ ਅੱਛਾ, ਜੇ brain ਦਾ ਕਲੌਟ ਭਰ ਗਿਆ, ਹੈਮਰੇਜ ਹੋ ਗਿਆ, ਕੁਛ ਮਰੀਜ਼ ਉਹਨਾਂ ਦਾ ਕੋਈ ਇਹੋ ਜਿਹੀ ਦਵਾਈ ਤਾਂ ਹੈ ਨਹੀਂ, ਪਰ ਜੇ ਛੋਟਾ ਹੈਮਰੇਜ ਹੈ ਤਾਂ ਅਸੀਂ ਉਹਦਾ ਇਲਾਜ ਮੈਡੀਸਨ ਨਾਲ ਕਰ ਲੈਂਦੇ ਹਾਂ।
ਹੂੰ ਹੂੰ ਹੂੰ
ਜੇ ਵੱਡਾ ਹੈ ਤਾਂ ਕਲੌਟ ਨੂੰ ਕੱਢ ਦਿੱਤਾ ਜਾਂਦਾ ਹੈ, ਕਿਸੇ ਤਰੀਕੇ ਨਾਲ ਸਰਜਰੀ ਕਰਕੇ ਉਹਨੂੰ ਵੀ ਬਚਾ ਲਿਆ ਜਾਂਦਾ ਹੈ।
ਹੂੰ ਓਕੇ। ਜੀ।
ਔਰ ਬਹੁਤ ਹੀ ਜ਼ਿਆਦਾ ਹੋ ਜਾਏ ਤਾਂ ਫਿਰ ਕਈ ਵਾਰ ਖਤਰਨਾਕ ਵੀ ਹੋ ਜਾਂਦਾ ਹੈ।
ਜੀ।
ਅਸੀਂ ਜੇ ਪ੍ਰੋਪਰਲੀ ਟਰੀਟ ਕਰੀਏ ਤਾਂ ਅਸੀਂ ਵਨ ਥਰਡ ਪੇਸ਼ੈਂਟ ਦੀ ਜਾਨ ਬਚਾ ਸਕਦੇ ਹਾਂ ਉਸੇ ਵਕਤ, ਜੋ ਕਿ ਹੋ ਜਾਣੀ ਹੈ।
ਓਕੇ। ਹੂੰ ਹੂੰ
ਨੰਬਰ ਵਨ ਹਸਪਤਾਲ ਦਾ ਏਰੀਆ।
ਹੂੰ
ਦੂਜੇ ਪਾਸੇ ਫਿਰ ਉਹਨੂੰ ਦਵਾਈਆਂ ਦੇ ਕੇ ਉਹਨੂੰ ਟਿਕਾਉਂਦੇ ਆ ਕਿ ਦਿਮਾਗ ਦਾ ਹੋਰ ਏਰੀਆ ਪੋਇਜ਼ਨ ਜਿਹੜੀਆਂ ਬਣਦੀ ਹੈ ਉਹ ਡੈਮੇਜ ਬਚ ਜਾਏ ਔਰ ਅਸੀਂ ਦਿਮਾਗ ਦਾ ਹਿੱਸਾ ਸਾਲਵੇਜ ਕਰ ਲਈਏ, ਬਚਾ ਲਈਏ, ਤਾਂ ਕਿ ਉਹਦਾ ਅਧਰੰਗ ਵਧੇ ਨਾ ਔਰ ਠੀਕ ਹੋਣਾ ਸ਼ੁਰੂ ਹੋ ਜਾਏ।
ਹੂੰ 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 ਓਕੇ।
ਫਿਰ ਬਾਅਦ 'ਚ ਜ਼ਿਆਦਾ ਰੋਲ ਆਉਂਦਾ ਹੈ ਫਿਜ਼ੀਓਥੈਰੇਪੀ ਦਾ, ਜਿਹਦੇ 'ਚ ਕਿ ਐਕਸਰਸਾਈਜ਼ ਕਰਾਓ ਔਰ ਜਲਦੀ ਸ਼ੁਰੂ ਕਰ ਦਿਓ।
ਜੀ। ਹੂੰ ਹੂੰ
ਮੈਂ ਇੱਥੇ ਛੋਟੀ ਜਿਹੀ ਗੱਲ ਦੱਸ ਦਿਆਂ ਕਿ ਅੱਜ ਕੱਲ੍ਹ ਰੋਬੋਟਸ ਵੀ ਆ ਗਏ ਨੇ, ਰੋਬੋਟਿਕ ਫਿਜ਼ੀਓਥੈਰੇਪੀ, ਔਰ ਉਹ ਇੰਨਾ ਐਕੂਰੇਸੀ ਦੇ ਨਾਲ ਫਿਜ਼ੀਓਥੈਰੇਪੀ ਕਰਦੇ ਹੈ ਕਿ ਮਰੀਜ਼ ਕਈ ਵਾਰ ਤਾਂ ਇਹ ਫੰਡਾ ਬਣ ਗਿਆ ਕਈ ਹਸਪਤਾਲ ਦਾ ਕਿ ਮਰੀਜ਼ ਅਧਰੰਗ ਨਾਲ ਆਇਆ ਤੇ ਉਹਨੂੰ ਚੱਲਦਾ ਕਰਕੇ ਹੀ ਭੇਜੋ, ਇਹ ਨਹੀਂ ਕਿ ਘਿਸੜ ਕੇ ਜਾਏ ਜਾਂ ਪਾਸਾ ਮਾਰ ਕੇ, ਮਤਲਬ ਸਪੋਰਟ ਦੇ ਨਾਲ ਜਾਏ ਜਾਂ ਵੀਲ ਚੇਅਰ 'ਤੇ ਜਾਏ ਜਾਂ ਸਟ੍ਰੈਚਰ 'ਤੇ ਜਾਏ।
ਓਕੇ। ਓਕੇ। ਹੂੰ
ਤਾਂ ਇਹ ਸਟ੍ਰੋਕ ਸਮਝ ਲੈਣਾ ਬਹੁਤ ਜ਼ਰੂਰੀ ਹੈ ਕਿ ਬਹੁਤ ਵੱਡੀ ਡਿਸੇਬਿਲਿਟੀ ਹੈ, ਨਾ ਕਿ ਡਿਸੇਬਿਲਿਟੀ ਫੈਮਿਲੀ ਦੀ ਹੈ, ਫੈਮਿਲੀ ਤਾਂ ਬਰਬਾਦ ਹੋ ਗਈ ਜੇ ਯੰਗ ਬੰਦਾ ਕੰਮ ਕਰ।
ਹੂੰ
ਅੱਛਾ, ਇੱਕ ਹੋਰ ਹੈ ਕਿ ਅੱਜ ਕੱਲ੍ਹ ਆਮ ਤੌਰ 'ਤੇ ਹਾਰਟ ਅਟੈਕ, brain ਅਟੈਕ ਸੱਠ ਸਾਲ ਦੇ ਕਰੀਬ ਹੁੰਦਾ ਹੈ।
ਹੂੰ ਹੂੰ ਹੂੰ
ਅੱਜ ਕੱਲ੍ਹ ਪਤਾ ਨਹੀਂ ਕੀ ਹੋਇਆ ਕਿ ਸਾਡੇ ਕੋਲ ਸੱਤ ਤੋਂ ਅੱਠ ਮਰੀਜ਼ ਤਾਂ ਹੁਣ ਵੀ ਪਏ ਨੇ ਜਿਹੜੇ ਯੰਗ ਸਟ੍ਰੋਕ ਦੇ ਨੇ, ਜਿਹੜੇ ਕਿ ਪੰਤਾਲੀ ਸਾਲ ਤੋਂ ਘੱਟ ਨੇ ਜਾਂ ਪੰਜਾਹ ਸਾਲ ਤੋਂ ਘੱਟ ਨੇ।
ਹੂੰ ਓਕੇ। ਹੂੰ
ਜੇ ਪੰਜਾਹ ਸਾਲ ਤੋਂ ਘੱਟ ਬੰਦਾ ਹੋ ਗਿਆ ਤਾਂ ਉਹਦਾ ਕੀ ਰਹਿ ਗਿਆ?
ਹੂੰ
ਜੇ ਚਲੋ ਅੱਸੀ ਸਾਲ ਦੇ ਬਾਬਾ ਜੀ ਹੈ ਤਾਂ ਚਲੋ ਸੇਵਾ ਕਰ ਲਾਂਗੇ, ਅਤੇ ਜੇ ਯੰਗ ਨੂੰ ਹੋ ਗਿਆ ਤਾਂ ਫਿਰ ਕੀ ਕਰਾਂਗੇ?
ਹੂੰ ਹੂੰ
ਫੈਮਿਲੀ ਬਰਬਾਦ, ਬੱਚੇ ਬਰਬਾਦ ਔਰ ਮਤਲਬ ਤਬਾਹੀ ਤਬਾਹੀ ਹੈ।
ਤੇ ਫਿਰ ਕੀ ਧਿਆਨ ਰੱਖਣ ਦੀ ਲੋੜ ਹੈ ਕਿ ਪਹਿਲੇ ਤਾਂ ਜੀ ਇਹ ਅਟੈਕ ਜਾਂ ਆਏ ਨਾ ਸਟਾਪ ਦਾ?
ਹਾਂ, ਕਾਫੀ ਕਾਫੀ ਰਿਸਕ ਫੈਕਟਰ ਨੇ, ਜਿਵੇਂ ਸਭ ਤੋਂ ਪਹਿਲਾਂ ਹੈ ਕਿ ਬਲੱਡ ਪ੍ਰੈਸ਼ਰ, ਦੂਜਾ ਹੈ ਕਿ ਸਮੋਕਿੰਗ, ਤੀਜਾ ਹੈ ਡਾਇਬਟੀਜ਼ ਮਲਾਈਟਸ, ਸ਼ੂਗਰ ਬਹੁਤ ਵੱਧ ਗਈ ਹੈ।
ਹੂੰ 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 ਓਕੇ। ਹੂੰ
ਪੰਜਾਬ ਨੂੰ ਤਾਂ ਕੈਪੀਟਲ ਆਫ ਸ਼ੂਗਰ ਕਹਿੰਦੇ ਹੈ।
ਹੂੰ ਹੂੰ ਜੀ। ਹੂੰ ਹੂੰ ਜੀ, ਤਾਂ ਅ, ਹੋਰ ਹੋਰ ਇਸ ਤੋਂ ਇਲਾਵਾ ਕੀ ਚੀਜ਼ਾਂ, ਤੁਸੀਂ ਤਿੰਨ ਚੀਜ਼ਾਂ ਜਿਵੇਂ ਦੱਸੀਆਂ, ਕੀ ਚੀਜ਼ਾਂ ਹੋਰ?
ਨਹੀਂ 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 ਸਮੋਕਿੰਗ ਬਹੁਤ ਵੱਡਾ ਕਾਰਨ ਹੈ।
ਹੂੰ ਹੂੰ ਹੂੰ
ਨੰਬਰ ਇੱਕ, ਸਟ੍ਰੈਸ ਅੱਜ ਕੱਲ੍ਹ ਬਹੁਤ ਵੱਧ ਗਏ ਨੇ, ਸਟ੍ਰੈਸ ਵੀ ਵੱਡਾ ਕਾਰਨ ਹੈ।
ਜੀ।
ਕੋਲੇਸਟ੍ਰੋਲ, ਚਰਬੀ, ਕਿਉਂਕਿ ਪੰਜੀਰੀਆਂ ਜਿਹੜੀਆਂ ਖਾਧੀਆਂ ਜਾਂਦੀਆਂ ਤੀਹ ਸਾਲ, ਚਾਲੀ ਸਾਲ 'ਚ, ਉਹ ਨਾੜੀਆਂ ਦੇ ਵਿੱਚ ਕਲੌਟ ਹੁੰਦਾ।
ਹੂੰ
ਮੈਂ ਇੱਕ ਚੀਜ਼ ਦੱਸਦਾ ਇੱਥੇ ਕਿ ਜੋ ਹਾਰਟ ਅਟੈਕ ਦੇ ਕਾਰਨ ਨੇ, ਉਹੀ brain ਅਟੈਕ ਦੇ ਕਾਰਨ ਨੇ।
ਹੂੰ ਓਕੇ।
Brain ਦੀ ਨਾੜੀ ਗਈ ਤਾਂ brain ਦਾ ਸਟ੍ਰੋਕ ਹੋ ਗਿਆ, ਹਾਰਟ ਦੀ ਨਾੜੀ ਗਈ ਤਾਂ ਹਾਰਟ ਅਟੈਕ ਹੋ ਗਿਆ।
ਹੂੰ ਹੂੰ
ਇਹ ਦੋਨੋਂ ਪੈਰਲਲ ਨੇ ਔਰ ਮੋਟੇ ਤੌਰ ਤੇ ਬਚਾਉਣ ਵਾਸਤੇ ਦਵਾਈਆਂ ਵੀ ਸੇਮ ਹੀ ਹੈ।
ਹੂੰ
ਇਹਦੇ ਵਿੱਚ ਕੋਈ ਬਹੁਤਾ ਡਿਫਰੈਂਸ ਨਹੀਂ ਹੁੰਦਾ, ਪਰ ਉਹ ਹਾਰਟ ਸਪੈਸ਼ਲਿਸਟ ਹਾਰਟ ਦੀ ਟਰੀਟਮੈਂਟ ਕਰਦਾ ਹੈ, brain ਸਪੈਸ਼ਲਿਸਟ brain ਦੀ ਟਰੀਟਮੈਂਟ ਕਰਦਾ ਹੈ।
ਹੂੰ
ਹੁਣ ਇਸ ਵਾਸਤੇ ਇੱਕ ਨਵੇਂ ਫਾਰਮੂਲਾ ਆ ਗਿਆ ਕਿ ਸਟ੍ਰੋਕ ਯੂਨਿਟ ਹੀ ਬਣ ਗਏ ਨੇ।
ਹੂੰ
ਤੁਸੀਂ ਕਹਿੰਦੇ ਨੇ ਕਿ ਕਿਵੇਂ ਕਰਾਂਗੇ? ਹੁਣ ਮੇਰੇ ਕੋਲ ਮਰੀਜ਼ ਸਟ੍ਰੋਕ ਦੇ ਨਾਲ ਆ ਗਿਆ ਤੇ ਮੈਂ ਉਹਨੂੰ ਕੀ ਕਰਨਾ ਹੈ ਕਿ ਫਟਾਫਟ ਸੀਟੀ ਸਕੈਨ, ਕਿਉਂਕਿ ਮੇਰੇ ਕੋਲ ਫੈਸਿਲਿਟੀ ਹੈ, ਮੇਰੇ ਕੋਲ ਸਟ੍ਰੋਕ ਯੂਨਿਟ ਹੈ।
ਹੂੰ ਹੂੰ ਹੂੰ
ਸੀਟੀ, ਅੱਜ ਕੱਲ੍ਹ ਤਾਂ ਮੋਬਾਈਲ ਵੈਨਸ ਵੀ ਬਣ ਗਈਆਂ ਨੇ ਕਿ ਫੋਨ ਕਰੋ ਤੇ ਸਟ੍ਰੋਕ ਵੈਨ ਚੱਲ ਪੈਂਦੀ ਹੈ, ਰਸਤੇ 'ਚ ਸੀਟੀ ਹੋ ਜਾਂਦਾ, ਉੱਥੇ ਟੀਕਾ ਲਾ ਦਿੰਦੇ।
ਓਕੇ। ਹੂੰ ਹੂੰ ਓਕੇ, ਜਿਹੜਾ ਤਿੰਨ ਘੰਟੇ ਦਾ ਰਿਸਕ ਪੀਰੀਅਡ ਉੱਥੇ ਕਵਰ ਅਪ ਹੋ ਜਾਂਦਾ।
ਔਰ ਹਾਂ, ਉਹ ਪੀਰੀਅਡ ਵਿੱਚ ਹੀ ਹੈ, ਪਰ ਇੱਥੇ ਐਡਵਾਂਸ ਸਾਡੇ ਕੋਲ ਚਾਰ ਸੈਂਟਰ, ਇੱਕ ਤਾਂ ਡਿਬਰੂਗੜ੍ਹ ਉੱਥੇ ਅਸਾਮ 'ਚ ਹੈ, ਬੜਾ ਕਾਮਯਾਬ ਹੈ।
ਓਕੇ। ਹੂੰ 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 ਹੂੰ
ਹੋਰ ਕਈ ਸੈਂਟਰ ਵੀ ਬਣ ਗਏ ਨੇ ਕਿ ਐਂਬੂਲੈਂਸ ਰੱਖਣ ਲੱਗ ਗਏ ਨੇ ਜਿਹਦੇ ਸੀਟੀ ਸਕੈਨ ਹੈ।
ਹੂੰ ਹੂੰ ਹੂੰ
ਮਤਲਬ ਡਿਵੈਲਪਮੈਂਟ ਤਾਂ ਬਹੁਤ ਹੋ ਰਹੀ ਹੈ, ਪਰ ਸਟ੍ਰੋਕ ਯੂਨਿਟ ਦਾ ਮਤਲਬ ਹੈ ਕਿ ਸਾਡੇ ਕੋਲ ਸਪੈਸ਼ਲਾਈਜ਼ਡ ਡਾਕਟਰ ਹੈ, ਸਟ੍ਰੋਕ ਦੇ ਹੀ ਪੇਸ਼ੈਂਟ ਆਉਂਦੇ, ਸਟ੍ਰੋਕ ਦਾ ਹੀ ਸਟਾਫ ਹੈ।
ਹੂੰ
ਜਿਹਦਾ ਪੇਸ਼ੈਂਟ ਆਇਆ ਨਹੀਂ, ਸਾਰੀ ਟੀਮ ਇਕੱਠੀ ਹੋ ਗਈ, ਅਲਰਟ ਸਾਰਿਆਂ ਨੂੰ ਚਲਾ ਜਾਂਦਾ ਹੈ।
ਹੂੰ
ਉਹਨਾਂ ਨੇ ਫਟਾਫਟ ਸਕੈਨ ਕਰਨਾ ਹੈ, ਸ਼ੂਗਰ ਚੈੱਕ ਕਰਨੀ ਹੈ, ਬਲੱਡ ਪ੍ਰੈਸ਼ਰ ਚੈੱਕ ਕਰਨਾ ਹੈ, ਨਹੀਂ ਤਾਂ ਉਹਨੂੰ ਥੱਲੇ ਉਤਾਰ ਦੇ, ਠੀਕ ਕਰ ਦੇਣਾ, ਠੀਕ ਕਰਕੇ ਨਾਲ ਹੀ ਟੀਕਾ ਲਾ ਦੇਣਾ, ਕਿਉਂਕਿ ਦੇਖਣਾ ਜ਼ਰੂਰੀ ਹੈ ਕਿ ਨਾੜੀ ਫਟੀ ਹੈ ਕਿ ਨਾੜੀ ਬੰਦ ਹੈ।
ਓਕੇ। ਓਕੇ। ਹੂੰ
ਜੇ ਨਾੜੀ ਬੰਦ ਹੈ ਤਾਂ ਨਾਲ ਅਸੀਂ ਨਾੜੀਆਂ ਵੀ ਚੈੱਕ ਕਰ ਲਈਦੀ ਹੈ।
ਓਕੇ। ਓਕੇ।
ਔਰ ਮੇਰੇ ਕੋਲ ਜੇ ਹਸਪਤਾਲ 'ਚ ਆਏ ਤਾਂ ਮੈਂ ਪੇਸ਼ੈਂਟ ਤੋਂ ਪੈਸੇ ਨਹੀਂ ਮੰਗਦਾ। ਮੈਂ ਸਰਕਾਰੀ ਹਸਪਤਾਲ ਤਾਂ ਹੈ ਨਹੀਂ, ਮੈਂ ਨਹੀਂ ਮੰਗਦਾ ਕਿ ਪੇਸ਼ੈਂਟ ਦੀ ਜਾਨ ਬਹੁਤ ਜ਼ਰੂਰੀ ਹੈ।
ਹੂੰ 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 ਹੂੰ
ਪੇਸ਼ੈਂਟ ਬਾਅਦ 'ਚ ਪੈਸੇ ਦੇ ਹੀ ਜਾਂਦੇ ਨੇ, ਨਾ ਵੀ ਦੇਣਗੇ ਤੇ ਕੋਈ ਗੱਲ ਨਹੀਂ, ਹਾਂ ਨਾ ਪੇਸ਼ੈਂਟ ਬਚੇ ਤਾਂ, ਕਿਉਂਕਿ ਤੀਹ ਹਜ਼ਾਰ ਰੁਪਇਆ ਕੋਈ ਲੈ ਕੇ ਨਹੀਂ ਆਉਂਦਾ।
ਹੂੰ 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 ਵੀ ਪਹਿਲੇ ਮੇਨ ਹੁੰਦਾ ਕਿ ਆਪਾਂ ਪੇਸ਼ੈਂਟ ਨੂੰ ਸੇਵ ਕਰੀਏ। ਜੀ। ਹੂੰ ਜੀ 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 ਇੱਕ ਇੱਕ ਉਹ ਤਾਂ ਕੋਈ ਅਗਰ ਬਿਮਾਰ ਹੋਇਆ ਤਾਂ ਇੱਕਦਮ ਹਸਪੀਟਲ ਲੈ ਕੇ ਜਾਣ ਦੀ ਪਹਿਲੇ ਹੁੰਦੀ ਹੈ, ਰਸ਼ ਜਾਂਦਾ ਹੈ।
ਠੀਕ ਹੈ। ਹਾਂ, ਹਸਪਤਾਲ ਹੈਲਥ ਬਜਟ ਜਾਂ ਕੋਈ ਹੈਲਥ ਦੇ ਪੈਸੇ ਆਓ ਤਾਂ ਚਲੋ ਫਟਾਫਟ ਡਾਕਟਰ ਸਾਹਿਬ ਨੂੰ ਦਿਖਾਓ ਤੇ ਦਾਖਲ ਕਰੋ।
ਜੀ। ਤੇ ਡਾਕਟਰ ਸਾਹਿਬ, ਯੰਗ ਏਜ ਵਿੱਚ ਤੁਸੀਂ ਕਿਹਾ ਕਿ ਬਹੁਤ ਪੇਸ਼ੈਂਟਸ ਜਿਹੜੇ ਨੇ ਉਹ ਅ, ਜ਼ਿਆਦਾ ਆ ਰਹੇ ਨੇ, ਤਾਂ ਉਹਦਾ ਕਾਰਨ ਕੀ ਸਟ੍ਰੈਸ ਹੈ ਜਾਂ ਆਪਣਾ ਖਾਣ ਪੀਣ ਹੈ ਜਾਂ ਕਿਵੇਂ ਕੀ ਚੀਜ਼?
ਕੁਛ ਤਾਂ ਪਤਾ ਨਹੀਂ, ਸਾਨੂੰ ਵੀ ਹੈਰਾਨੀ ਹੋ ਰਹੀ ਹੈ ਕਿ ਬੜਾ ਕਿਉਂ ਹੋ ਰਿਹਾ।
ਹੂੰ
ਹੁਣ ਜਿਵੇਂ ਹਾਰਟ ਅਟੈਕ ਬਹੁਤ ਜ਼ਿਆਦਾ ਹੋ ਰਿਹਾ, brain ਅਟੈਕ ਜ਼ਿਆਦਾ ਹੋ ਰਿਹਾ।
ਹੂੰ ਹੂੰ ਹੂੰ
ਇੱਕ ਕਾਰਨ ਤਾਂ ਕਰੋਨਾ ਵੀ ਹੋ ਗਿਆ ਹੈ।
ਓਕੇ।
ਚਾਹੇ ਕਰੋਨਾ ਹੋਇਆ ਹੋਵੇ, ਨਾ ਹੋਇਆ ਹੋਵੇ, ਵੈਕਸੀਨੇਸ਼ਨ ਹੋਏ ਨਾ ਹੋਈ ਹੋਵੇ, ਜਾਂ ਵੈਕਸੀਨੇਸ਼ਨ ਵੀ ਰੋਲ ਅਦਾ ਕਰਦੀ ਹੈ ਕਿ ਨਾੜੀਆਂ ਦੇ ਵਿੱਚ ਇਨਫਲੇਮੇਟਰੀ ਚੇਂਜਸ ਹੁੰਦੀ ਹੈ ਤੇ ਕਲੌਟਿੰਗ ਹੋ ਜਾਂਦੀ ਹੈ।
ਹੂੰ ਓਕੇ।
ਹਾਰਟ ਅਟੈਕ, ਬੱਤੀ ਸਾਲ ਦੇ ਡਾਕਟਰ ਨੂੰ ਇੱਕ ਕਮਰੇ ਤੋਂ ਦੂਜੇ ਕਮਰੇ ਤੱਕ ਹਾਰਟ ਅਟੈਕ ਹੋ ਗਿਆ, ਬਚਾ ਨਹੀਂ ਪਾਏ।
ਹੂੰ ਹੂੰ
ਹੁਣ ਇਹ young, fit and fine, doing everything, no smoking।
ਹੂੰ ਇਹ covid ਤੋਂ ਬਾਅਦ ਕੰਪਲਿਕੇਸ਼ਨਸ ਆ ਰਹੀਆਂ ਨੇ?
ਤਾਂ ਇੱਕ ਤਾਂ ਇਹ ਹੈ, ਇੱਕ ਇਹ ਬਹੁਤ ਬਹੁਤ ਜ਼ਿਆਦਾ ਹੋ ਰਿਹਾ, ਬਹੁਤ ਜ਼ਿਆਦਾ ਹੋ ਰਿਹਾ।
ਓਕੇ, ਮਤਲਬ ਪੇਸ਼ੈਂਟਸ ਕਾਫੀ ਵਧੇ ਨੇ covid ਤੋਂ ਬਾਅਦ।
ਵਧੇ ਨੇ, ਵਧੇ ਨੇ, ਪਰ ਇਹਦਾ ਤਾਂ ਕੋਈ
ਓਕੇ ਜੀ। ਇਹ ਕਿਸ ਟਾਈਪ ਦੇ ਜਿਹੜੇ ਸਟ੍ਰੋਕ, ਫਰਸਟ ਵਾਲਾ ਜਾਂ ਦੋਨੋਂ ਹੀ?
ਨਹੀਂ, ਸਾਰੇ ਇਸਕੇਮਿਕ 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 ਸਟ੍ਰੋਕ ਜ਼ਿਆਦਾ ਨੇ।
ਓਕੇ ਓਕੇ ਓਕੇ
ਅੱਛਾ, ਬਲੱਡ ਪ੍ਰੈਸ਼ਰ ਦਾ ਕੰਟਰੋਲ ਕਰੋ, ਠੀਕ ਹੈ?
ਹੂੰ
ਤਾਂ ਬਲੱਡ ਪ੍ਰੈਸ਼ਰ ਇਨਸਾਨੀਅਤ ਦਾ ਸਭ ਤੋਂ ਵੱਡਾ ਦੁਸ਼ਮਣ ਹੈ।
ਓਕੇ।
ਇਹਦੇ ਨਾਲ ਹੀ brain ਹੈਮਰੇਜ ਹੁੰਦਾ ਹੈ, ਇਹਦੇ ਨਾਲ ਹੀ ਹਾਰਟ ਅਟੈਕ ਹੁੰਦਾ ਹੈ, ਹਾਰਟ ਨੂੰ ਡੈਮੇਜ ਹੁੰਦਾ ਹੈ, ਇਹਦੇ ਨਾਲ ਹੀ ਗੁਰਦੇ ਖਰਾਬ ਹੁੰਦੇ ਹੈ, ਇਹਦੇ ਨਾਲ ਹੀ ਸਿਰ ਭਾਰੀ ਰਹਿੰਦਾ ਹੈ, ਇਹਦੇ ਨਾਲ ਹੀ ਆਦਮੀ ਇਰੀਟੇਬਲ ਰਹਿੰਦਾ ਹੈ, ਕੰਮ ਵੀ ਨਹੀਂ ਕਰ ਸਕਦਾ, ਸਾਹ ਵੀ ਚੜ੍ਹਦਾ ਹੈ।
ਹੂੰ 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 ਹੂੰ
ਬਲੱਡ ਪ੍ਰੈਸ਼ਰ ਤਾਂ ਜ਼ਿੰਦਗੀ ਨੂੰ ਮਤਲਬ ਕਾਫੀ ਤੁਹਾਡੀ ਜ਼ਿੰਦਗੀ ਦੀ ਵੈਰਿਸ਼ ਕਰਦਾ ਹੈ।
ਡੈਮੇਜ ਕਰਦਾ। ਹੂੰ ਜੀ।
ਉਮਰ ਵੀ ਜੇ ਚੰਗੀ ਹੈ, ਬੀਪੀ ਕੰਟਰੋਲ ਕੀਤਾ ਹੈ, ਹੁਣ ਡੈਫੀਨੇਸ਼ਨ ਬਦਲ ਗਈ ਹੈ।
ਕੰਟਰੋਲ ਮਤਲਬ ਮੈਡੀਸਨ ਰੈਗੂਲਰ ਲੈਣੀ ਜਿਹੜੀ ਉਹ ਜ਼ਰੂਰੀ ਹੈ।
ਹਾਂ, ਬਲੱਡ ਪ੍ਰੈਸ਼ਰ ਚੈੱਕ ਵੀ ਕਰੇ ਤੇ ਮੈਡੀਸਨ ਵੀ ਲਏ ਤੇ ਨਮਕ ਵੀ ਘੱਟ ਲਏ, ਸਟ੍ਰੈਸ ਵੀ ਘੱਟ ਲਏ, ਥੋੜ੍ਹਾ ਯੋਗਾ ਕਰੇ, ਸੈਰ ਕਰੇ, ਵਾਕ ਕਰੇ, ਲਾਈਫ ਸਟਾਈਲ ਲਾਈਫ ਸਟਾਈਲ ਇੰਪਰੂਵ ਕਰ ਦਿਓ ਤੇ ਦਸ ਸਾਲ ਬੰਦੇ ਦੀ ਚੰਗੀ ਉਮਰ, ਸਿਹਤਮੰਦ ਉਮਰ, ਬਿਮਾਰੀਆਂ ਵਾਲੀ ਨਹੀਂ, ਸਿਹਤਮੰਦ ਉਮਰ ਐਡ ਹੋ ਜਾਂਦੀ ਹੈ।
ਹਾਂ, ਓਕੇ, ਮਤਲਬ ਲਾਈਫ ਸਟਾਈਲ ਇੰਪਰੂਵ ਦੀ ਜ਼ਰੂਰਤ ਹੈ ਜੀ। ਹੂੰ ਜੀ।
ਤਾਂ ਇਸ ਤੋਂ ਵੱਡਾ ਕੀ ਹੋ ਸਕਦਾ?
ਹੂੰ ਹੂੰ
ਤੇ ਬਾਕੀ ਦੀਆਂ ਬਿਮਾਰੀਆਂ ਲੰਬੇ ਦੌਰ ਤੇ ਬਹੁਤ ਠੀਕ ਹੋ ਜਾਂਦੀ ਹੈ।
ਜੀ।
ਸੋ ਬਲੱਡ ਪ੍ਰੈਸ਼ਰ ਕੰਟਰੋਲ ਕਰਨਾ ਬੜਾ ਜ਼ਰੂਰੀ।
ਹੂੰ
ਸਮੋਕਿੰਗ ਤਾਂ ਬਹੁਤ, ਮਤਲਬ ਗੌਰਮੈਂਟ ਤੋਂ ਚਲੋ ਟੈਕਸ ਮਿਲਦਾ ਹੈ, ਜੋ ਵੀ ਹੈ, ਸਮੋਕਿੰਗ ਤਾਂ ਬੈਨ ਹੀ ਹੋਣੀ ਚਾਹੀਦੀ ਹੈ।
ਹੂੰ ਜੇ ਸਮੋਕਿੰਗ ਦਾ ਇੰਨਾ ਹਾਰਮ ਇਫੈਕਟ ਹੈ।
ਹੁਣ ਨਿਕੋਟਿਨ, ਹਾਂ, ਮੈਂ ਨਹੀਂ, ਕੈਂਸਰ ਵੀ ਕਰਦਾ ਸਮੋਕਿੰਗ।
ਓਕੇ।
ਤੀਜਾ ਕਾਰਨ, ਮੋਸਟ ਡੇਂਜਰਸ ਕਾਰਨ ਕੈਂਸਰ ਹੈ।
ਹੂੰ ਹੂੰ
ਹੁਣ ਮੂੰਹ ਦਾ ਕੈਂਸਰ, ਫੇਫੜੇ ਦਾ ਕੈਂਸਰ, ਜ਼ਬਾਨ ਦਾ ਕੈਂਸਰ, ਪੇਟ ਦਾ ਕੈਂਸਰ, ਸਾਰਾ ਕੈਂਸਰ ਇਹ ਸਮੋਕਿੰਗ ਕਰਕੇ ਹੈ।
ਹੂੰ ਹੂੰ ਸਮੋਕਿੰਗ ਕਰਕੇ। ਤੇ ਡਾਕਟਰ ਸਾਹਿਬ, ਜਿਵੇਂ ਪੈਰਾਲਾਈਸਿਸ ਜਾਂ ਸਟ੍ਰੋਕ ਜਾਂ ਅਧਰੰਗ ਦੀ ਆਪਾਂ ਗੱਲ ਕਰ ਰਹੇ ਸੀਗੇ, ਤਾਂ ਇਹ ਕੁਝ ਕੁਝ ਬੋਡੀ ਅਲਾਰਮ ਕਰਦੀ ਹੈ ਜਦੋਂ ਇੱਕ ਇੱਕਦਮ ਨਹੀਂ ਕੋਈ ਵੀ ਪ੍ਰੋਬਲਮ ਆਉਂਦੀ, ਤਾਂ ਕਹਿੰਦੇ ਨੇ ਕਿ ਇੱਕਦਮ ਕੋਈ ਸਾਈਡ, ਇੱਕ ਸਾਈਡ ਜਿਹੜੇ ਕਹਿ ਲਓ ਜਾਂ ਆਪਾਂ ਲਿਪਸ ਜਾਂ ਕੁਝ ਕਹਿ ਲਓ ਕਿ ਉਹ ਥੋੜਾ ਜਿਹਾ ਇੱਕ ਸਾਈਡ ਤੇ ਹੋਣ ਲੱਗਦੀ ਹੈ ਟਿਲਟ, ਉਹ ਕਿੰਨੀ ਕੁ ਜਲਦੀ ਆਪਾਂ ਨੂੰ ਪਕੜਨ ਦੀ ਲੋੜ ਹੈ ਜਾਂ ਪਕੜ 'ਚ ਆ ਜਾਂਦੀ ਹੈ ਇੱਕਦਮ?
ਨਾ ਨਾ, ਇਹ ਨਹੀਂ, ਇਹ ਬੜਾ ਚੰਗਾ ਸਵਾਲ ਹੈ।
ਹੂੰ
ਸਮੋਕ ਜਿਹੜਾ ਸਟ੍ਰੋਕ ਹੈ ਨਾ, ਇਹਦਾ ਸਪੈਕਟਰਮ ਬੜਾ ਵੱਡਾ ਹੈ।
ਹੂੰ ਹੂੰ
ਕਈਆਂ ਨੂੰ ਤਾਂ ਛੋਟਾ ਜਿਹਾ ਚੱਕਰ ਆਇਆ, ਪੈਰ ਥਥਲਾਇਆ ਤੇ ਠੀਕ ਹੋ ਗਏ, ਕਿਉਂਕਿ ਉਹਦਾ ਨਾੜੀ ਪਰਮਨੈਂਟ ਛੋਟੀ ਜਿਹੀ ਬਲੌਕ ਹੋਈ, ਪਰ ਹੋਰ ਨਾੜੀਆਂ ਤੋਂ ਖੂਨ ਆ ਗਿਆ, ਇੱਕਦਮ ਠੀਕ ਆ ਗਿਆ ਆਟੋਮੈਟਿਕਲੀ।
ਓਕੇ। ਹੂੰ
ਪਰ ਉਹ ਵਾਰਨਿੰਗ ਹੈ ਕਿ ਜਾ ਕੇ ਡਾਕਟਰ ਤੋਂ ਇਲਾਜ ਕਰਾ ਲਓ, ਡਾਕਟਰ ਵਗੈਰਾ ਕਰਾ ਲਓ ਕਿ ਖੂਨ ਦੀ ਨਾੜੀ ਤੇ ਕਿੱਥੇ ਕਲੌਟ ਪਈ ਹੈ ਔਰ ਉਹਦਾ ਇਲਾਜ ਕਰਕੇ ਬਚਾ ਲਓ।
ਹੂੰ ਮਤਲਬ ਜਦੋਂ ਚੱਕਰ ਆਏ ਤਾਂ ਉਹਨੂੰ ਇਗਨੋਰ ਨਹੀਂ ਕਰਨਾ।
ਨਹੀਂ ਨਹੀਂ, ਬਿਲਕੁਲ ਚੱਕਰ ਆਏ ਤੇ ਇਗਨੋਰ ਨਹੀਂ ਕਰਨਾ।
ਓਕੇ ਜੀ। ਹੂੰ ਹੂੰ ਹੂੰ
ਨੰਬਰ ਵਨ, ਇਹ ਅਲਾਰਮਿੰਗ ਸਿੰਪਟਮ ਹੈ। This is Alarm by nature that go to the doctor, take that uh, I'm say whatever is desirable.
Okay okay ਹੂੰ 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 ਮਤਲਬ ਕੁਝ ਬਾਡੀ 'ਚ ਕੁਝ ਅਨਯੂਜ਼ੁਅਲ ਹੋ ਰਿਹਾ।
ਇੱਕ ਅੱਛਾ, ਦੂਜਾ ਸਟ੍ਰੋਕ ਥੋੜਾ ਹੋ ਸਕਦਾ ਹੈ, ਜ਼ਿਆਦਾ ਹੋ ਸਕਦਾ, ਪੂਰਾ ਅਧਰੰਗ ਹੋ ਸਕਦਾ, ਕਿੱਥੇ ਹੋਇਆ।
ਹੂੰ ਹੂੰ ਹੂੰ
ਜੇ ਸਾਨੂੰ ਸਿਰਫ ਇਸ ਜਗ੍ਹਾ ਤੇ ਜਿੱਥੇ ਅਧਰੰਗ ਨਹੀਂ ਹੋਇਆ, ਸਾਨੂੰ ਪਤਾ ਹੀ ਲੱਗਦਾ, ਦੋ ਦਿਨ ਬਾਅਦ ਪਤਾ ਲੱਗਦਾ ਇਹ ਤਾਂ ਬੋਲਦਾ ਹੀ ਨਹੀਂ, ਜਾਂ ਇਹਨੂੰ ਪਤਾ ਹੀ ਨਹੀਂ ਕਿੱਥੇ ਘੁੰਮ ਰਿਹਾ, ਜਾਂ ਇਹਦੀ ਯਾਦਦਾਸ਼ਤ ਕੀ ਹੋ ਗਈ।
ਹੂੰ ਹੂੰ ਹੂੰ
ਉਹ ਸਟ੍ਰੋਕ ਹੌਰੀਬਲ ਜਾਂ ਹੋਰੀਫਾਈਂਗ ਜਾਂ ਡਿਸੇਬਲਿੰਗ ਨਹੀਂ ਹੈ ਤੇ ਉਹਨੂੰ ਆਹਿਸਤਾ ਆਹਿਸਤਾ ਵੀ ਠੀਕ ਕਰ ਲੈਂਦੇ ਆ।
ਓਕੇ
ਜੇ ਅੱਖ ਤੇ ਨਿਗਾਹ ਚਲੀ ਗਈ ਤਾਂ ਚਾਰ ਛੇ ਮਹੀਨੇ ਬਾਅਦ ਕੁਝ ਤਾਂ ਬੰਦਾ ਠੀਕ ਹੋ ਜਾਂਦਾ, ਪੇਸ਼ੈਂਟ ਠੀਕ ਹੋ ਜਾਂਦਾ, ਕੁਝ ਉਹਦੀ ਹੈਬਿਟ ਬਣ ਜਾਂਦੀ ਕਿ ਉਹ ਆਪਣੇ ਆਪ ਠੀਕ, ਆਪਣੇ ਆਪ ਨੂੰ ਕਰੈਕਟ ਵੇ ਦੇ ਨਾਲ ਸੰਭਾਲ ਸਕਦਾ ਹੈ।
ਹੂੰ ਓਕੇ ਹੂੰ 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 ਹੂੰ
ਤਾਂ ਮੋਟੇ ਤੌਰ 'ਤੇ ਸਟ੍ਰੋਕ ਇਲਾਜ ਵਾਲੀ ਚੀਜ਼ ਹੈ। ਸਟ੍ਰੋਕ ਸਭ ਤੋਂ ਖਤਰਨਾਕ ਹੈ, ਦੂਜੇ ਨੰਬਰ 'ਤੇ ਜਾਨਲੇਵਾ ਬਿਮਾਰੀ ਦੁਨੀਆ ਭਰ 'ਚ ਇਹ ਸਟ੍ਰੋਕ ਹੈ।
ਹੂੰ ਹੂੰ
ਤੀਜੇ ਨੰਬਰ 'ਤੇ ਸਟ੍ਰੋਕ ਦੀ ਜਿਹੜੀ ਡਿਸੇਬਿਲਿਟੀ ਹੈ, ਨੰਬਰ ਵਨ ਹੈ, ਨੰਬਰ ਵਨ ਹੈ।
ਓਕੇ
ਜਿਹਦੇ 'ਤੇ ਸਟ੍ਰੋਕ ਹੋ ਗਿਆ ਔਰ ਪਾਸਾ ਮਾਰਿਆ ਗਿਆ, ਉਹ ਫਿਰ ਚਾਰ ਮਹੀਨੇ, ਛੇ ਮਹੀਨੇ, ਤਿੰਨ ਮਹੀਨੇ, ਨੌ ਮਹੀਨੇ ਕਿ ਠੀਕ, ਔਰ ਕੁਝ ਪੇਸ਼ੈਂਟ ਠੀਕ ਹੁੰਦੇ ਹੀ ਨਹੀਂ।
ਹੂੰ ਉਹ ਤਾਂ ਫਿਰ ਬੈੱਡ ਤੇ ਹੀ ਆ ਗਿਆ ਜੀ। ਹੂੰ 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 ਓਕੇ ਹੂੰ
Twenty percent of the patients do not improve at all. ਵੀਹ ਪਰਸੈਂਟ ਪੇਸ਼ੈਂਟ ਠੀਕ ਹੀ ਨਹੀਂ ਹੁੰਦੇ, ਮੰਜੇ 'ਤੇ ਪੈਣ ਜੋਗੇ ਹੋ ਗਏ, ਸੇਵਾ ਕਰਾਉਣ ਜੋਗੇ ਹੋ ਗਏ। ਤਾਂ ਹੀ ਤਾਂ ਮੈਂ ਕਹਿ ਰਿਹਾ ਕਿ ਵੱਡੀ ਉਮਰ 'ਚ ਤਾਂ ਚਲੋ ਸੇਵਾ ਹੈ, ਸਾਰੇ ਕਰ ਲੈਂਦੇ ਆ, ਪਰ ਛੋਟੀ ਉਮਰ 'ਚ ਕੀ ਹੋਊਗਾ?
ਹੂੰ ਹੂੰ ਬਿਲਕੁਲ।
ਤੁਸੀਂ ਉਹ ਪੇਸ਼ੈਂਟ ਦੇਖਿਆ ਹੀ ਹੋਇਆ, ਤੁਹਾਨੂੰ ਦਿਖਾ ਮਤਲਬ ਕਿ ਦੋ ਵਾਰਾਂ ਸਟ੍ਰੋਕ ਹੋ ਗਿਆ, ਕਿ ਵਿਚਾਰ ਵਿਚਾਰੇ ਕੋਲ ਪੈਸੇ ਵੀ ਨਹੀਂ ਹੈ, ਕੋਈ ਕੋਈ ਹੈਲਪ ਕਰ ਰਿਹਾ, ਪਰ ਕੋਈ ਕਿੰਨੀ ਹੈਲਪ ਕਰ ਲਏਗਾ?
ਹੂੰ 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 ਹੂੰ
ਹੁਣ ਦੂਜੀ ਵਾਰ ਸਟ੍ਰੋਕ ਹੋ ਗਿਆ, ਹੁਣ ਹੋਰ ਮੁਸ਼ਕਿਲ ਹੋ ਗਈ, ਹੁਣ ਉਹਦੀ ਜ਼ਬਾਨ ਵੀ ਨਹੀਂ ਚੱਲਦੀ, ਬੱਚੇ ਵੀ ਕੁਝ ਛੱਡਦੇ ਹੀ ਜਾ ਰਹੇ ਹੈ ਕਿ ਪਾਪਾ ਤਾਂ ਮਤਲਬ ਰਹੇ।
ਹੂੰ ਹੂੰ ਨੈਚੁਰਲੀ ਇੱਕ ਬ- ਬ- ਉਹ ਤਾਂ ਪੇਸ਼ੈਂਟ ਤਾਂ ਫਿਰ ਕਿਸੇ ਲਈ ਡਿਪੈਂਡੈਂਟ ਹੀ ਹੋ ਗਿਆ ਨਾ ਪੂਰੀ ਉਮਰ ਹੀ, ਜਿਵੇਂ ਕਹਿ ਲਓ ਸੇਵਾ ਹੀ ਹੈਗੀ ਹੈ ਫਿਰ।
ਹਾਂ, ਜਿਹਨੇ ਕਮਾਉਣਾ ਸੀ, ਜਿਹਨੇ ਘਰ ਚਲਾਉਣਾ ਸੀ, ਸਪੋਰਟ ਦੇਣੀ ਸੀ, ਜੇ ਇੱਕ ਬੰਦਾ ਸਪੋਰਟ ਵਾਲੇ ਚੱਲ, ਤਾਂ ਇੱਕ ਮੈਂ ਕਹਿ ਰਿਹਾ ਕਿ ਯੰਗ ਸਟ੍ਰੋਕ ਨੂੰ ਤਾਂ ਹੋਰ ਵੀ ਖਾਸੀਅਤ ਨਾਲ ਦਿਓ, ਔਰ ਡਾਕਟਰਾਂ ਨੂੰ ਵੀ ਡਿਊਟੀ ਹੈ ਕਿ ਉਹਨਾਂ ਦਾ ਚੰਗੇ ਤੋਂ ਚੰਗਾ ਔਰ ਫਟਾਫਟ ਇਲਾਜ ਕਰੋ ਤੇ ਤਾਂ ਕਿ ਮਰੀਜ਼ ਚੰਗਾ ਚੰਗੀ ਤਰ੍ਹਾਂ ਚੱਲਦਾ ਬਣੇ, ਠੀਕ ਠਾਕ ਹੋ ਜਾਏ।
ਹਾਂ। ਹੂੰ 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 ਬਿਲਕੁਲ। ਹੂੰ ਡਾਕਟਰ ਸਾਹਿਬ, ਕੀ ਮੈਸੇਜ ਦੇਣਾ ਚਾਹੁੰਦੇ ਹੋ ਦਰਸ਼ਕਾਂ ਨੂੰ?
ਮੈਂ ਮੈਸੇਜ ਇਹ ਹੈ, ਮੈਂ ਕਨਵੇ ਕਰ ਹੀ ਦਿੱਤਾ, ਸਟ੍ਰੋਕ ਮੀਨਸ ਖੂਨ ਦੀ ਨਾੜੀ ਦੇ ਵਿੱਚ ਡੈਮੇਜ ਹੋ ਗਿਆ ਤੇ ਤੁਹਾਡਾ ਦਿਮਾਗ ਦਾ ਏਰੀਆ ਖਰਾਬ ਹੋ ਗਿਆ, ਡੈਮੇਜ ਹੋ ਗਿਆ, ਡੈਮੇਜ ਹੋ ਗਿਆ। ਉਹਨੂੰ ਅਲਾਮਤਾਂ ਕੁਝ ਯਾਦ ਜਿਹੜੀਆਂ ਮੈਂ ਦੱਸਿਆ ਨੇ ਕਿ ਆਪਣਾ ਮੂੰਹ ਥਤਲਾਉਂਦਾ ਹੈ, ਹੱਥ ਪਾਸਾ ਕਮਜ਼ੋਰ ਹੁੰਦਾ ਹੈ, ਨਮਨੈਸ ਹੁੰਦੀ ਹੈ ਜਾਂ ਇੰਬੈਲੈਂਸ ਹੁੰਦਾ ਹੈ, ਫਟਾਫਟ ਡਾਕਟਰ ਨੂੰ ਕੰਸਲਟ ਕਰੋ। ਲੇਟ ਹੋ ਜਾਓਗੇ, ਦਿੱਕਤ ਆ ਜਾਏਗੀ। ਔਰ ਜੇ it is rush or crush, patient ਨੂੰ ਜਾਂ ਤਾਂ ਹਸਤਾ ਰਸ਼ ਕਰੋ ਫਟਾਫਟ, ਨਹੀਂ ਤਾਂ brain ਉਹ ਕ੍ਰਸ਼ ਹੋ ਜਾਏਗਾ।
ਹੂੰ ਹੂੰ
Time saves brain.
ਫੰਡਾ, ਇਹ ਫੰਡਾ ਯਾਦ ਰੱਖੋ ਕਿ ਟਾਈਮ ਹੀ ਹੈ ਜਿਹੜਾ ਕਿ ਤੁਹਾਨੂੰ ਇੱਕਦਮ ਬਚਾ ਵੀ ਸਕਦਾ ਹੈ, ਟਾਈਮ ਹੈ ਜਿਹੜਾ ਕਿ ਤੁਸੀਂ ਕਿਸੇ ਜੋਗੇ ਵੀ ਨਹੀਂ ਰਹੋਗੇ ਔਰ ਮੋਰਟੈਲਿਟੀ ਵੀ ਹੁੰਦੀ ਹੈ।
ਨਹੀਂ ਰਹੋਗੇ।
ਅਲਟੀਮੇਟਲੀ ਦੇਖੋ, ਸਭ ਨੇ ਜਾਣਾ ਹੀ ਹੈ, ਪਰ ਇਹ ਤਿੰਨ ਬਿਮਾਰੀਆਂ, ਛੋਟੇ ਮੋਟੇ ਇਨਫੈਕਸ਼ਨ, ਹੁਣ ਮੈਂ ਉਹਨਾਂ ਦੀ ਗੱਲ ਨਹੀਂ ਕਰਦਾ, ਪਰ ਜੇ heart attack, brain attack, cancer ਤੇ ਜਾਂ ਉਮਰ ਦਾ ਤਕਾਜ਼ਾ ਤਾਂ ਖੈਰ ਹੈ ਹੀ, ਇਹੀ ਕਾਰਨ ਨੇ ਜਿਹੜੇ ਕਿ ਸਾਡੇ ਆਖਰੀ ਕਾਰਨ ਹੁੰਦੇ ਆ।
ਹੂੰ ਹੂੰ
ਜੇ ਇਹਨਾਂ ਨੂੰ ਬਚਾ ਲਈਏ ਤਾਂ ਆਪਣੀ ਜ਼ਿੰਦਗੀ ਸਾਫ ਸੁਥਰੀ ਔਰ ਉਹਨਾਂ ਦਾ ਸੇਵਾ ਦਾ ਮੌਕਾ ਵੀ ਮਿਲ ਗਿਆ, ਸਾਫ ਸੁਥਰੀ ਵੀ ਹੋ ਗਈ, ਚੰਗੀ ਹੋ ਗਈ, ਪਰਿਵਾਰ ਵਧੇਗਾ ਫੁੱਲੇਗਾ।
ਜੀ ਬਿਲਕੁਲ ਬਿਲਕੁਲ ਜਿਵੇਂ ਕਿ ਡਾਕਟਰ ਸਾਹਿਬ ਨੇ ਕਿਹਾ ਕਿ ਟਾਈਮ ਸੇਵਸ brain.
ਤਾਂ
ਜੇ ਕੋਈ ਵੀ ਬਾਡੀ 'ਚ ਕਿਸੇ ਵੀ ਤਰ੍ਹਾਂ ਦਾ ਸਿੰਪਟਮ, ਕੋਈ ਵੀ ਅਗਰ ਹੱਥ ਜਿਹੜਾ ਉਹ ਸਾਈਡ ਤੇ ਜਿਹੜਾ ਤੁਹਾਨੂੰ ਲੱਗ ਰਿਹਾ ਕਿ ਫੜਕ ਰਿਹਾ ਜਾਂ ਜਿਹੜੀ ਲੱਤ ਜਿਹੜੀ ਹੈ ਉਹ ਕਮਜ਼ੋਰੀ ਜਿਹੜੀ ਹੈ ਫੀਲ ਹੋ ਰਹੀ ਹੈ, ਤਾਂ ਕਦੇ ਵੀ ਇਸ ਨੂੰ ਨਾਨ ਸੀਰੀਅਸ ਨਾ ਲਓ, ਬਿਲਕੁਲ ਸੀਰੀਅਸ ਲੈਣਾ ਚਾਹੀਦਾ ਔਰ ਇੱਕਦਮ ਡਾਕਟਰ ਸਾਹਿਬ ਕੋਲ ਰਸ਼ ਕਰੋ। ਅਗਰ ਤੁਹਾਨੂੰ ਕੋਈ ਚੱਕਰ ਵੀ ਆ ਰਿਹਾ ਕਿਸੇ ਵੀ ਤਰ੍ਹਾਂ ਦਾ, ਤਾਂ ਉਹਨੂੰ ਵੀ ਤੁਸੀਂ ਸੀਰੀਅਸਲੀ ਲਓ ਔਰ ਇੱਕਦਮ ਡਾਕਟਰ ਸਾਹਿਬ ਕੋਲ ਜਾ ਕਰਕੇ ਕਿਸੇ ਵੀ ਨਜ਼ਦੀਕ ਡਾਕਟਰ ਕੋਲ ਉਹਦੇ ਪੂਰਾ ਚੈੱਕ ਕਰਾਓ ਕਿ ਕਿਤੇ ਉਹ ਅਧਰੰਗ ਤਾਂ ਨਹੀਂ, ਕਿਤੇ ਉਹ ਸਟ੍ਰੋਕ ਤਾਂ ਨਹੀਂ। ਤਾਂ ਤਾਂ ਹੀ ਤਿੰਨ ਘੰਟੇ ਦੇ ਵਿੱਚ ਅਗਰ ਤੁਹਾਨੂੰ ਇੰਜੈਕਸ਼ਨ ਲੱਗ ਜਾਂਦਾ ਤਾਂ ਤੁਸੀਂ ਆਪਣੀ ਲਾਈਫ ਨੂੰ ਸੇਵ ਕਰ ਸਕਦੇ ਹੋ। ਤੁਹਾਡੀ ਲਾਈਫ ਤੁਹਾਡੇ ਆਪਣਿਆਂ ਲਈ ਬਹੁਤ ਹੀ ਕੀਮਤੀ ਹੈ, ਤਾਂ ਇਸ ਦਾ ਪੂਰਾ ਧਿਆਨ ਰੱਖੋ। ਡਾਕਟਰ ਸਾਹਿਬ, ਦਰਸ਼ਕਾਂ ਨੂੰ ਬਹੁਤ ਜਾਣਕਾਰੀ ਦਿੱਤੀ ਤੁਸੀਂ ਔਰ ਅਸੀਂ ਵੀ ਉਮੀਦ ਕਰਦੇ ਹਾਂ ਕਿ ਇਸ ਇੰਟਰਵਿਊ ਨੂੰ ਦੇਖ ਕੇ ਦਰਸ਼ਕ ਜ਼ਰੂਰ ਕੁਝ ਸਮਝਣਗੇ ਔਰ ਆਪਣੀ ਲਾਈਫ ਨੂੰ ਸੇਵ ਕਰਨਗੇ।
ਨਹੀਂ, ਮੈਂ ਇਹ ਮੈਂ ਸੋਚਦਾ ਕਿ ਅੱਜ ਜੋ ਤੁਸੀਂ ਜਿੰਨਾ ਵੀ ਵਾਇਰਲ ਕਰ ਸਕੋ ਇਹਨੂੰ ਔਰ ਜਿੰਨੇ ਵੀ ਲੋਕ ਦੇਖ ਸਕਣ।
ਜੀ
ਮੈਂ ਤਾਂ ਵਾਰੀ ਵਾਰੀ ਅਸੀਂ ਜਾ ਕੇ ਡਾਕਟਰਾਂ ਨੂੰ ਲੈਕਚਰ ਦਿੰਦੇ ਹਾਂ, ਪਰ ਤੁਹਾਡੇ ਚੈਨਲ ਤੋਂ ਕਾਫੀ ਜਿੰਨੀ ਇਹਦੀ ਟੀ ਪੀ ਆਰ ਹੈ, ਲੋਕ ਇਹਦੇ ਤੋਂ ਵੱਧ ਤੋਂ ਵੱਧ ਫਾਇਦਾ ਉਠਾਉਣ, ਤਾਂ ਹੀ ਮੈਂ ਕਹਾਂਗਾ ਕਿ ਆਪਣੀ ਇੰਟਰਵਿਊ ਸਫਲ ਹੋਈ ਹੈ।
ਹੂੰ ਜੀ ਬਿਲਕੁਲ।
ਔਰ ਤੁਹਾਡਾ ਬਹੁਤ ਸ਼ੁਕਰੀਆ ਇਹ ਅ, punjabampm ਦਾ, ਜਿਹਨੇ ਕਿ ਇਨੀਸ਼ੀਏਟਿਵ ਲਿਆ ਹੈ ਔਰ ਇਹ ਅਸੀਂ ਕੰਟੀਨਿਊਸ ਪ੍ਰੋਸੈਸ ਹੋਰ ਵੀ ਤੁਹਾਡੇ ਨਾਲ ਜੁੜੇ ਰਹਾਂਗੇ।
ਹੂੰ ਜੀ ਬਿਲਕੁਲ ਡਾਕਟਰ ਸਾਹਿਬ, ਔਰ ਅਸੀਂ ਵੀ ਤੁਹਾਡੇ ਰਾਹੀਂ ਜਿਹੜੇ ਆਪਣੇ ਇਸ ਚੈਨਲ ਰਾਹੀਂ ਵੀ ਜਿਹੜੇ ਲੋਕਾਂ ਨੂੰ ਪੂਰੀ ਜਾਣਕਾਰੀ ਦਿੰਦੇ ਰਹਾਂਗੇ ਕਿ ਕਿਵੇਂ ਆਪਣੀ ਲਾਈਫ ਨੂੰ ਸੇਵ ਕਰਨ। Thank you doctor Sahib.
Thank you ਜੀ।